ਜੋ ਪਹਿਲਾ ਮਹਾਮੰਤਰ ਲਿਖਿਆ ਗੁਰਪ੍ਰਸਾਦ ਤੱਕ ਮਹਾਰਾਜ ਨੇ ਇਹ ਅਕਾਲ ਪੁਰਖ ਜੀ ਨੇ ਗੁਰਨਾਨਕ ਦੇਵ ਜੀ ਨੂੰ ਉਦੋਂ ਬਖਸ਼ਿਸ਼ ਕੀਤਾ ਸੀ ਜਦੋਂ ਆਪ ਜੀ ਬੇਈ ਨਦੀ ਰਾਹੀਂ ਸ੍ਰੀ ਸਰਦਾਰਪੁਰ ਸਾਹਿਬ ਤੋਂ ਪ੍ਰਵੇਸ਼ ਹੋ ਕੇ ਉਹ ਤਾਂ ਇੱਕ ਕੌਤਕੇ ਕੀਤਾ ਸੀ ਅਸਲ ਗੁਰਨਾਨਕ ਸਾਹਿਬ ਇਹ ਕੰਮ ਚੁੱਪਚੀਤੇ ਵੀ ਕਰ ਸਕਦੇ ਸੀ ਕਹਿ ਸਕਦੇ ਮੈਂ ਅਕਾਲ ਪੁਰਖ ਤੋਂ ਲੈ ਕੇ ਆਇਆ ਕਿਹਨੇ ਮੰਨਣਾ ਸੀ ਕਿਉਂਕਿ ਉਦੋਂ ਲੋਕ ਇਹ ਜੀ ਸੀ ਹੁਣ ਵੀ ਜੇ ਕੋਈ ਕੌਤਕ ਹੋ ਜਾ ਦੁਨੀਆ ਕਿਹੜਾ ਮੰਨਦੀ ਹੈ ਉਹ ਇੱਕ ਗੁਰਨਾਨਕ ਸਾਹਿਬ ਦਾ ਤਰੀਕਾ ਹੀ ਸੀ ਬੱਸ ਜਿਵੇਂ ਪਾਣੀ ਪੁੱਠੇ ਪਾਸੇ ਦੇਣ ਲੱਗ ਗਏ ਦੁਨੀਆ ਕੱਤੀ ਹੋ ਗਈ ਇਹ ਪਾਣੀ ਕਿੱਧਰ ਦੇ ਰਹੇ ਹੋ ਕਹਿੰਦੇ ਇਹ ਪਾਣੀ ਮੈਂ ਆਪਣੇ ਖੇਤਾਂ ਨੂੰ ਦੇ ਰਿਹਾ ਹਨ ਕਨਕਾਲਾ ਸਾਹਿਬ ਸਾਰੇ ਹੱਸਣ ਲੱਗੇ ਪੰਡਤ ਕਹਿੰਦੇ ਆ ਦੇਖੋ ਕਮਲਾ ਜੱਟ ਇਕੱਠਾ ਹੋਏ ਇੱਥੇ ਸਾਰੇ ਪਿੰਡੂ ਲੋਕ ਆਏ ਨੇ ਆ ਵੀ ਨਾਲ ਆਏ ਨੇ ਐ ਕਿਤੇ ਪਾਣੀ ਜਾਂਦਾ ਖੇਤੀਆਂ ਨੂੰ ਮਹਾਰਾ ਸੱਚੇ ਬਾਦਸ਼ਾਹ ਨੇ ਸਿਆਣਪ ਭਰਿਆ ਉੱਤਰ ਦਿੱਤਾ ਕਹਿੰਦੇ ਆਖਿਰ ਜਿਹੜਾ ਸੂਰਜ ਨੂੰ ਪਾਣੀ ਦਿੰਨੇ ਹੋ ਖੜ ਕੇ ਚੂਕਲੀਆਂ ਇਹ ਕਿ ਤੱਕ ਸੂਰਜ ਤੱਕ ਚੱਲਿਆ ਜਾਂਦਾ ਕਹਿੰਦੇ ਇਹ ਨਹੀਂ ਥੋੜੀ ਗੱਲਾਂ ਬਣਾਈਆਂ ਹੋਈਆਂ ਨੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਇਆ ਹੋਇਆ ਅਸਲ ਚੀਜ਼ ਤਾਂ ਨਾਮ ਹੈ ਇਸ ਤਰ੍ਹਾਂ ਗੁਰਨਾਨਕ ਸਾਹਿਬ ਨੇ ਜਦੋਂ ਵੀ ਕੋਈ ਦੁਨੀਆ ਨੂੰ ਇਕੱਠੇ ਕਰਨਾ ਹੁੰਦਾ ਧਿਆਨ ਖਿੱਚਣਾ ਹੁੰਦਾ ਸੀ ਉਹਨਾਂ ਦਾ ਉਹਨੂੰ ਇਹੋ ਜਿਹਾ ਕੌਤਕ ਵਰਤੌਣਾ ਜਿਹੜਾ ਦੁਨੀਆ ਸਾਰੀ ਚੱਕ ਦਮ ਉਦੋਂ মিডিਆ ਇਸ ਤਰ੍ਹਾਂ ਹੀ ਸੀ ਲੋਕਾਂ ਨੂੰ ਹਰਾਨ ਕਰਨ ਦਾ ਹੁਣ মিডিਆ ਹੋਰ ਤਰ੍ਹਾਂ ਦਾ ਹੁਣ ਤਾਂ ਆਪ ਇੱਥੇ ਬੈਠੇ ਪੂਰੀ ਦੁਨੀਆ ਨੂੰ ਕਥਾ ਸੁਣਾ ਰਹੇ ਆ ਗੁਰਨਾਨਕ ਸਾਹਿਬ ਨੇ ਜਦੋਂ ਜਲ ਵਿੱਚੋਂ ਬਾਹਰ ਨਾ ਆਏ ਇਹ ਗੱਲ ਫੈਲ ਗਈ ਸੁਲਤਾਨਪੁਰ ਸਾਹਿਬ ਉਸ ਤੋਂ ਬਾਅਦ ਅੱਗੇ ਹੋਰ ਇਲਾਕਿਆਂ ਹੋਰ ਇਲਾਕਿਆਂ 'ਚ ਬਹੁਤ ਦੂਰ ਦੂਰ ਤੱਕ ਤਿੰਨ ਦਿਨ 'ਚ ਇਹ ਗੱਲ ਫੈਲ ਗਈ ਕਿ ਗੁਰਨਾਨਕ ਦੇਵ ਜੀ ਪਾਣੀ 'ਚ ਚਲੇ ਗਏ ਡੁੱਬ ਗਏ ਕੋਈ ਕੁਛ ਕਹੇ ਕੋਈ ਲੱਭਦੇ ਫਿਰਨ ਜਾਲ ਪਾ ਕੇ ਇੱਜੇ ਦਿਨ ਵਾਰ ਆਜ ਗੁਰਦੁਆਰਾ ਸੰਤ ਘਾਟ 'ਤੇ ਜਾ ਕੇ ਜਿੱਥੇ ਮੜੀਆਂ ਸਨ ਬਣੀਆਂ ਹੋਈਆਂ ਉੱਥੇ ਪ੍ਰਗਟ ਹੋ ਕੇ ਬੈਠੇ ਔਰ ਮਹਾਰਾਜ ਨੇ ਉਥੇ ਮੂਲ ਮੰਤਰੋ ਚਾਣ ਕਰਕੇ ਸੁਣਾਇਆ ਸੀ ਸਾਰਾ ਨਾਨਕ ਉਸੀ ਕੀ ਸੱਚ ਤੱਕ ਔਰ ਇਹ ਬਚਨ ਦਸਿਆ ਸੀ ਬੇਬੇ ਨਾਨਕੀ ਜੀ ਨੂੰ ਕਿ ਅਕਾਲ ਪੁਰਖ ਦੇ ਸੰਗ ਜਦੋਂ ਗਏ ਸਾਂ ਉਸ ਵਕਤ ਅਸੀਂ ਸੋਦਰ ਉਚਾਰਨ ਕੀਤਾ ਸੀ ਇੱਕ ਸੋਦਰ ਸਿੱਧਾਂ ਨੂੰ ਸੁਣਾਇਆ ਜਿਹੜਾ ਜਪਜੀ ਸਾਹਿਬ ਦਾ ਹੈ ਇੱਕ ਸੋਦਰ ਅਕਾਲ ਪੁਰਖ ਦੇ ਸੰਮਖ ਉਚਾਰਿਆ ਜਿਹੜਾ ਅਪਸ਼ਾਮ ਨੂੰ ਰਹਿ ਰਾਤ ਦੇ ਪੜ੍ਹਦੇ ਆ ਇੱਕ ਸੋਦਰ ਜਿਹੜਾ ਆਸਾ ਰਾਗ ਦੇ ਸ਼ੁਰੂ ਚ ਆਉਂਦਾ ਉਹ ਬੇਬੇ ਨਾਨਕੀ ਜੀ ਨੂੰ ਸੁਣਾਇਆ ਸੀ ਗੁਰੂਗ੍ਰੰਥ ਸਾਹਿਬ ਦੇ ਵਿੱਚ 300 ਦਰ ਆਉਂਦੇ ਹਨ ਫੇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਦੱਸਿਆ ਸੀ ਕਿ ਇਹ ਗੁਰਪ੍ਰਸਾਦ ਦਾ ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਬਖਸ਼ਿਸ਼ ਕੀਤਾ ਇਹ ਕਿਉਂਕਿ ਮੇਰੇ ਸਤਿਗੁਰੂ ਅਕਾਲ ਪੁਰਖ ਹਨ ਮੇਰੇ ਮਾਲਕ ਹਨ ਮੈਨੂੰ ਸੰਸਾਰ ਦੇ ਵਿੱਚ ਉਹਨਾਂ ਨੇ ਹੁਕਮ ਕਰਕੇ ਭੇਜਿਆ ਆਪ ਹੀ ਆਇਆ ਤਾ ਨਿਰੰਕਾਰ ਨਿਰਗੁਣ ਸਰੂਪ ਪਿਤਾ ਹੈ ਸਰਗੁਣ ਫਿਰ ਪੁੱਤਰ ਬਣ ਜਾਂਦਾ ਆਪਣੇ ਆਪ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਅਕਾਲ ਪੁਰਖ ਵਾਹਿਗੁਰੂ ਜੀ ਮੈਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਕਿ ਤੁਸੀਂ ਦੁਨੀਆਂ ਦੇ ਵਿੱਚ ਸਾਡਾ ਨਾਮ ਜਪਾਓ ਜਿਹੜੀ ਦੁਨੀਆਂ ਦੁਖੀ ਹੈ ਸੁਖੀ ਹੋ ਜਾਵੇਗੀ ਕਿਉਂਕਿ ਇਹ